ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਇੱਕ ਪਾਸੇ ਜਿੱਥੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਅਤੇ ਉਸ ਦੇ ਸਾਥੀਆਂ ਵੱਲੋਂ ਕਿਰਦਾਰ ਕੁਸ਼ੀ ਕੀਤੀ ਜਾ ਰਹੀ ਹੈ ਪੰਜ ਮੈਂਬਰੀ ਕਮੇਟੀ ਦੇ ਸਭ ਤੋਂ ਮੋਹਰੀ ਆਗੂ Manpreet Ayali ਦੀ, ਲੇਕਿਨ Manpreet Ayali ਦੇ ਨਾਲ ਪੰਥ ਹੈ, ਕੌਮ ਹੈ ਅਤੇ ਸਭ ਤੋਂ ਵੱਡਾ ਹੱਥ ਹੈ ਸ਼੍ਰੀ ਅਕਾਲ ਤਖਤ ਸਾਹਿਬ ਦਾ। ਜਿਹੜਾ ਹੁਕਮ ਫਰਮਾਨ ਜਾਰੀ ਕੀਤਾ ਗਿਆ ਸੀ ਦੋ ਦਸੰਬਰ ਨੂੰ ਦੋ ਹਜ਼ਾਰ ਚੌਵੀ ਦੇ ਵਿੱਚ, ਉਸ ਉੱਤੇ ਇਨ ਬਿਨ ਪਹਿਰਾ ਦਿੰਦੇ ਹੋਏ Manpreet Ayali, ਬੀਬੀ ਸਤਵੰਤ ਕੌਰ, ਜਥੇਦਾਰ ਗੁਰਪ੍ਰਤਾਪ ਸਿੰਘ ਵਡਾਲਾ, ਸੰਤਾ ਸਿੰਘ ਉਮੈਦਪੁਰੀ ਅਤੇ ਐਡਵੋਕੇਟ ਇਕਬਾਲ ਸਿੰਘ ਝੁੰਦਾ ਦੇ ਹੌਸਲੇ ਬੁਲੰਦ ਨੇ, ਕਿਉਂਕਿ ਕੌਮ ਵੱਲੋਂ ਉਹਨਾਂ ਨੂੰ ਥਾਪੜਾ ਦੇ ਦਿੱਤਾ ਗਿਆ ਹੈ। ਪ੍ਰਧਾਨ ਵੀ ਮਿਲੇਗਾ ਸ਼੍ਰੋਮਣੀ ਅਕਾਲੀ ਦਲ ਨੂੰ, ਸ਼੍ਰੋਮਣੀ ਅਕਾਲੀ ਦਲ ਨੂੰ ਨਵੀਂ ਲੀਡਰਸ਼ਿਪ ਵੀ ਮਿਲੇਗੀ ਮਿਲੇਗੀ। ਲੇਕਿਨ ਇੱਧਰ Balwant Singh Ramuwalia, ਜਿਨ੍ਹਾਂ ਨੇ ਕਿਹਾ ਸੀ ਕਿ ਖੁਸਰਿਆਂ ਦੇ ਘਰੇ ਬੱਚਾ ਜੰਮ ਸਕਦਾ ਹੈ, ਲੇਕਿਨ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਦੁਬਾਰਾ ਸਰਕਾਰ ਨਹੀਂ ਬਣ ਸਕਦੀ। ਉਹਨਾਂ ਨੇ ਕਿਹਾ ਕਿ ਪੰਥ ਦਾ ਬੱਚਾ ਬੱਚਾ ਜਾਣਦਾ ਹੈ ਕਿ ਬਾਦਲ ਪਰਿਵਾਰ ਨੇ ਕੌਮ ਦਾ ਕਿੱਡਾ ਵੱਡਾ ਘਾਣ ਜਾਂ ਨੁਕਸਾਨ ਕੀਤਾ, ਕਿ ਕਿਸ ਤਰ੍ਹਾਂ ਡੇਰੇਵਾਦ ਨੂੰ ਪ੍ਰਮੋਟ ਕੀਤਾ, ਕਿਸ ਤਰ੍ਹਾਂ ਤਖਤਾਂ ਦੇ ਜਥੇਦਾਰਾਂ ਨੂੰ ਜਥੇਦਾਰਾਂ ਉੱਪਰ ਪ੍ਰੈਸ਼ਰਾਈਜ਼, ਉਹਨਾਂ ਤੇ ਪ੍ਰੈਸ਼ਰ ਪਾਇਆ ਗਿਆ ਅਤੇ ਮਾਫੀਨਾਮਾ ਦਵਾਇਆ ਗਿਆ। Manpreet Ayali ਦੇ ਹੱਕ ਵਿੱਚ ਆ ਗਏ ਨੇ Balwant Singh Ramuwalia. ਪਹਿਲਾਂ ਗੱਲਬਾਤ ਸੁਣਦੇ ਹਾਂ, ਫਿਰ ਗੱਲਬਾਤ ਕਰਾਂਗੇ।
ਜੇ ਕਿਸੇ ਨੂੰ ਭਾਰਤ ਰਤਨ ਦੇਣਾ, ਭਾਰਤ ਰਤਨ, ਜੇ ਕਿਸੇ ਨੂੰ ਭਾਰਤ ਰਤਨ ਦੇਣਾ ਸਹੀ ਕਮਾਈ ਦਾ, ਸਹੀ ਸਿਆਸਤ ਦਾ, ਸਹੀ ਵਿਦਵਾਨ ਦਾ, ਸਹੀ ਸਮਰਪਿਤ ਹੋਣ ਦਾ, ਉਹ ਸਰਦਾਰ ਮਨਪ੍ਰੀਤ ਸਿੰਘ ਇਆਲੀ ਹੈ, ਉਹਨੂੰ ਦੇਵੋ। ਬਾਕੀ ਜਿਹਨੇ ਕਿਹਾ ਉਹ ਜਾਣੇ।
ਮਨਪ੍ਰੀਤ ਅੱਗੇ ਵੀ ਦੱਸ ਸਕਦੇ ਹਾਂ ਤੁਹਾਨੂੰ, ਯਾਨੀ ਕਿ Balwant Singh Ramuwalia ਹਿੱਕ ਠੋਕ ਕੇ ਕਹਿ ਰਹੇ ਨੇ, ਜੇਕਰ ਕਿਸੇ ਨੂੰ ਭਾਰਤ ਰਤਨ ਅਵਾਰਡ ਦੇਣਾ ਹੈ ਚੰਗੇ ਬਿਜ਼ਨਸ ਦਾ, ਚੰਗੀ ਸਿਆਸਤ ਦਾ, ਚੰਗੇ ਕਿਰਦਾਰ ਦਾ ਤੇ ਚੰਗੀ ਕੌਮ ਦੀ ਸੇਵਾ ਦਾ, ਉਹ ਸਭ ਤੋਂ ਬੈਸਟ ਨੇ Manpreet Ayali। ਉਹ ਕਹਿੰਦੇ ਨਾ ਤਾਂ ਸੁਖਬੀਰ ਸਿੰਘ ਬਾਦਲ ਸੀ, ਨਾ ਮਰਹੂਮ ਪ੍ਰਕਾਸ਼ ਸਿੰਘ ਬਾਦਲ, ਨਾ ਬਾਦਲ ਪਰਿਵਾਰ ਦੇ ਵਿੱਚੋਂ ਕੋਈ ਅਤੇ ਨਾ ਬਾਦਲ ਪਰਿਵਾਰ ਦੇ ਸਾਥੀਆਂ ਦੇ ਵਿੱਚੋਂ। Manpreet Ayali ਕੌਮ ਦੇ ਸੱਚੇ ਸਿਪਾਹੀ ਨੇ, Manpreet Ayali ਇਮਾਨਦਾਰ ਸਿਆਸਤਦਾਨ ਨੇ, Manpreet Ayali ਇਮਾਨਦਾਰ ਬਿਜ਼ਨਸਮੈਨ ਨੇ, ਇਸ ਕਰਕੇ ਉਹਨਾਂ ਨੂੰ ਭਾਰਤ ਰਤਨ ਦਾ ਅਵਾਰਡ ਮਿਲਣਾ ਚਾਹੀਦਾ ਹੈ। ਉਹਨਾਂ ਕਿਹਾ ਬਾਕੀ ਆ ਬਾਕੀਆਂ ਨੇ ਕੌਮ ਦਾ ਵੀ ਘਾਣ ਕੀਤਾ, ਕੌਮ ਨੂੰ ਕੌਮ ਦਾ ਭੱਠਾ ਵੀ ਵਾਹਿਆ। ਕੌਮ ਤਾਂ ਚੜ੍ਹਦੀ ਕਲਾ ਵਿੱਚ ਰਹੇਗੀ ਕਿਉਂਕਿ ਗੁਰੂ ਸਾਹਿਬ ਦਾ, ਗੁਰੂ ਸਾਹਿਬਾਨਾਂ ਦਾ ਹੱਥ ਹੈ ਕੌਮ ਉੱਤੇ। Manpreet Ayali ਦੇ ਹੱਕ ਵਿੱਚ ਆਏ ਨੇ Balwant Singh Ramuwalia।